All Punjab Transport Operators Union ਦੀ ਇੱਕ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਵੇਰਵੇ ਸਾਂਝੇ ਕਰ ਦਿੱਤੇ ਗਏ ਨੇ ਔਰ ਉਹਦੇ ਵਿੱਚ ਵੀ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਹੁਣ ਹੜਤਾਲ ਹੋਵੇਗੀ। ਡਰਾਈਵਰ ਯੂਨੀਅਨ ਜਿਹੜੀ ਹੈ, ਟਰਾਂਸਪੋਰਟ ਯੂਨੀਅਨ ਜਿਹੜੀ ਹੈ, ਉਹ ਹੜਤਾਲ ਕਰਨ ਜਾ ਰਹੀ ਹੈ। ਪੰਜਾਬ ਦੀ ਟਰਾਂਸਪੋਰਟ ਯੂਨੀਅਨ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹਾਲਾਤ ਹੁਣ ਹੋਰ ਵਿਗੜ ਸਕਦੇ ਨੇ। ਅਠਾਰਾਂ ਤਰੀਕ ਮੁਕੱਰਰ ਕਰ ਲਈ ਗਈ ਹੈ। ਅਠਾਰਾਂ ਤਰੀਕ ਤੋਂ ਹੜਤਾਲ ਅਣਮਿੱਥੇ ਸਮੇਂ ਲਈ ਸ਼ੁਰੂ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਦਿੱਲੀ ਜੰਮੂ ਕੌਮੀ ਮਾਰਗ ਜਿਹੜਾ ਇਹ ਮਿੱਥਿਆ ਗਿਆ ਆ, ਇੱਥੇ ਹੜਤਾਲ ਕੀਤੀ ਜਾਵੇਗੀ। ਇਹ ਹੜਤਾਲ ਅਣਮਿੱਥੇ ਸਮੇਂ ਲਈ ਚੱਲੇਗੀ। ਅਠਾਰਾਂ ਜਨਵਰੀ ਤੋਂ ਇਸ ਦਾ ਆਗਾਜ਼ ਕੀਤੇ ਜਾਣ ਦੀ ਗੱਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹੈਪੀ ਸੰਧੂ ਵੱਲੋਂ ਇਸ ਮਾਮਲੇ ਬਾਰੇ ਵੇਰਵੇ ਸਾਂਝੇ ਕੀਤੇ ਗਏ। ਉਹਨਾਂ ਨੇ ਸਿੱਧੇ ਇਲਜ਼ਾਮ ਲਗਾਏ ਨੇ ਸੁਨੀਲ ਜਾਖੜ ਉੱਤੇ ਔਰ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਉੱਤੇ। ਇੱਥੋਂ ਤੱਕ ਕਹਿ ਦਿੱਤਾ ਕਿ ਸੁਨੀਲ ਜਾਖੜ ਦਾ ਵਿਰੋਧ ਕੀਤਾ ਜਾਵੇਗਾ, ਡਟ ਕੇ ਵਿਰੋਧ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸੁਨੀਲ ਜਾਖੜ ਜਾ ਰਹੇ ਨੇ। ਟਰਾਂਸਪੋਰਟ ਯੂਨੀਅਨ ਦੇ ਆਗੂ ਜਿਹੜੇ ਨੇ ਪੂਰੇ ਪੰਜਾਬ ਦੇ, ਉਹ ਸੁਨੀਲ ਜਾਖੜ ਦਾ ਵਿਰੋਧ ਕਰਨਗੇ ਜਿੱਥੇ ਵੀ ਉਹ ਜਾਣਗੇ। ਔਰ ਨਾਲ ਦੀ ਨਾਲ ਕੇਂਦਰੀ ਮੰਤਰੀ ਜਿਹੜੇ ਪੰਜਾਬ ਦੇ ਵਿੱਚ ਆਉਣਗੇ ਪ੍ਰਚਾਰ ਦੇ ਵਾਸਤੇ, ਉਹਨਾਂ ਦਾ ਵੀ ਵਿਰੋਧ ਡਟ ਕੇ ਕੀਤਾ ਜਾਵੇਗਾ। ਇਹ ਦਾਅਵਾ ਕੀਤਾ ਗਿਆ ਹੈ, ਸੁਨੀਲ ਜਾਖੜ ਦਾ ਵਿਰੋਧ ਕੀਤਾ ਜਾਵੇਗਾ। ਹੈਪੀ ਸੰਧੂ ਇਹ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਕਿ ਭਾਜਪਾ ਦਾ ਡਟ ਕੇ ਵਿਰੋਧ ਹੋਵੇਗਾ, ਜਿਨ੍ਹਾਂ ਨੇ ਇਹ ਨਵਾਂ ਕਾਨੂੰਨ ਲਿਆਂਦਾ ਹੈ। ਨਵਾਂ ਕਾਨੂੰਨ ਕਿਹੜਾ? ਹਿੱਟ ਐਂਡ ਰਨ ਮਾਮਲਾ, ਜਿਸ ਨੂੰ ਲੈ ਕੇ ਲੰਘੇ ਦਿਨਾਂ ਦੇ ਵਿੱਚ ਵਿਵਾਦ ਭਖਿਆ ਸੀ। ਪੂਰੇ ਦੇਸ਼ ਦੇ ਵਿੱਚ ਥਾਂ-ਥਾਂ ਦੇ ਉੱਤੇ ਟਰਾਂਸਪੋਰਟ ਯੂਨੀਅਨਾਂ ਵੱਲੋਂ ਹੜਤਾਲ ਕਰ ਦਿੱਤੀ ਸੀ ਔਰ ਨਾਲ ਦੀ ਨਾਲ ਇਹ ਮਾਮਲਾ ਇਸ ਹੱਦ ਤੱਕ ਵੱਧ ਗਿਆ ਸੀ ਕਿ ਪੈਟਰੋਲ ਤੇ ਡੀਜ਼ਲ ਮੁਹੱਈਆ ਹੋਣੇ ਔਖੇ ਹੋ ਗਏ ਸੀ। ਇੱਥੋਂ ਤੱਕ ਕਿ ਕਈ ਪੈਟਰੋਲ ਪੰਪ ਤਾਂ ਬੰਦ ਤੱਕ ਹੋ ਚੁੱਕੇ ਸੀ, ਇਹ ਨੌਬਤ ਆ ਗਈ ਸੀ। ਖੈਰ, ਹੁਣ ਦੁਬਾਰਾ ਐਲਾਨ ਕਰ ਦਿੱਤਾ ਗਿਆ, ਪਰ ਐਲਾਨ ਹੋਇਆ All Punjab Transport Operators Union ਵੱਲੋਂ ਕਿ ਹੁਣ ਧਰਨਾ ਦਿੱਤਾ ਜਾਵੇਗਾ। ਅਠਾਰਾਂ ਜਨਵਰੀ ਤਰੀਕ ਜਿਹੜੀ ਹੈ ਉਹ ਮੁਕੱਰਰ ਕਰ ਲਈ ਹੈ ਔਰ ਹੈਪੀ ਸੰਧੂ ਵੱਲੋਂ ਇਹ ਦਾਅਵਾ ਕੀਤਾ ਗਿਆ ਆ ਕਿ ਇਸ ਧਰਨੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਔਰ ਸੁਨੀਲ ਜਾਖੜ ਦਾ ਡਟ ਕੇ ਵਿਰੋਧ ਹੋਵੇਗਾ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਨੇ ਟਰਾਂਸਪੋਰਟ ਯੂਨੀਅਨਸ ਦਾ, ਖਾਸ ਕਰਕੇ ਡਰਾਈਵਰਾਂ ਦਾ ਭਾਰੀ ਨੁਕਸਾਨ ਕੀਤਾ ਆਪਣੇ ਸਮਿਆਂ ਦੇ ਵਿੱਚ ਔਰ ਇਸੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸੁਨੀਲ ਜਾਖੜ ਜਿੱਥੇ ਕਿਤੇ ਜਾਣਗੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਦੂਜੇ ਪਾਸੇ ਭਾਜਪਾ ਦੇ ਜਿਹੜੇ ਕੇਂਦਰੀ ਮੰਤਰੀ ਨੇ, ਉਹ ਜਦੋਂ ਪੰਜਾਬ 'ਚ ਆਉਣਗੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ, ਕਿਉਂਕਿ ਇਹ ਹਿੱਟ ਐਂਡ ਰਨ ਮਾਮਲਾ, ਹਿੱਟ ਐਂਡ ਰਨ ਦਾ ਨਵਾਂ ਕਾਨੂੰਨ ਭਾਜਪਾ ਦੀ ਸਰਕਾਰ ਨੇ ਲਿਆਂਦਾ ਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜਾ ਹਿੱਟ ਐਂਡ ਰਨ ਦਾ ਕਾਨੂੰਨ ਹੈਗਾ ਆ, ਇਹ ਬਿਲਕੁਲ ਵੀ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਕਿਉਂਕਿ ਐਕਸੀਡੈਂਟਸ ਨੂੰ ਲੈ ਕੇ, ਹਿੱਟ ਐਂਡ ਰਨ ਨੂੰ ਲੈ ਕੇ ਦਸ ਸਾਲ ਦੀ ਸਜ਼ਾ ਬਿਲਕੁਲ ਵੀ ਮਨਜ਼ੂਰ ਨਹੀਂ ਹੈ ਔਰ ਨਾਲ ਦੀ ਨਾਲ ਦਸ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਹੈ ਉਹ ਵੀ ਬਿਲਕੁਲ ਮਨਜ਼ੂਰ ਨਹੀਂ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਇਹ ਦਾਅਵਾ ਕਰ ਦਿੱਤਾ ਗਿਆ ਕਿ ਕੇਂਦਰੀ ਮੰਤਰੀ ਦਾ ਘਿਰਾਅ ਹੋਵੇਗਾ, ਨਾਲ ਦੀ ਨਾਲ ਸੁਨੀਲ ਜਾਖੜ ਦੇ ਉੱਤੇ ਵੀ ਖਾਸਾ ਤੰਜ ਜਿਹੜਾ ਕੱਸਦੇ ਹੋਏ ਕਹਿੰਦੇ ਨੇ ਕਿ ਸੁਨੀਲ ਜਾਖੜ ਦਾ ਵੀ ਵਿਰੋਧ ਹੋਵੇਗਾ, ਜਿੱਥੇ ਕਿਤੇ ਜਾਣਗੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਇੱਕ ਵਾਰੀ ਤਾਂ ਹਲੂਣ ਦਿੱਤਾ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਵੀ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਉਹ ਤੁਹਾਨੂੰ ਇਹ ਵੀ ਦੱਸ ਦਈਏ ਕਿ ਟਰਾਂਸਪੋਰਟ ਯੂਨੀਅਨ ਜਿਹੜੀ ਪੰਜਾਬ ਦੀ ਆ, ਉਹਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਦੇ ਅੰਦਰ ਬਾਹਰਲੇ ਡਰਾਈਵਰਸ ਨੂੰ ਬੁਲਾ ਕੇ ਉਹਨਾਂ ਨੂੰ ਕੰਮ ਦਿੱਤਾ ਜਾ ਰਿਹਾ, ਜਦਕਿ ਜਿੰਨੇ ਟੈਂਡਰਸ ਹੈਗੇ ਨੇ ਉਹ ਸਾਰੇ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਦੇਣੇ ਚਾਹੀਦੇ ਨੇ ਔਰ ਉਹਨਾਂ ਨੂੰ ਦਿੱਤੇ ਜਾਣ, ਔਰ ਇਹ ਸਾਫ਼ ਤੌਰ ਦੇ ਉੱਤੇ ਮੰਗ ਜਿਹੜੀ ਹੈ ਉਹ ਮੰਗੀ ਗਈ ਹੈ। ਦੂਜੀ ਗੱਲ ਇਹ ਵੀ ਉਹਨਾਂ ਨੇ ਕਹੀ ਹੈ ਕਿ ਪੰਜਾਬ ਦੇ ਅੰਦਰ ਟਰੱਕ ਓਵਰਲੋਡ ਕਰਕੇ ਟਰੈਵਲ ਕੀਤਾ ਜਾ ਰਿਹਾ ਤੇ ਜਿਹੜੇ ਓਵਰਲੋਡ ਕਰਕੇ ਟਰੱਕ ਚਲਾ ਰਹੇ ਨੇ ਉਹਨਾਂ ਦੇ ਖਿਲਾਫ ਵੀ ਮਾਮਲੇ ਦਰਜ ਕੀਤੇ ਜਾਣ। ਖੈਰ, ਇਹ ਸਾਰੇ ਮਾਮਲਿਆਂ ਨੂੰ ਨਾਲ-ਨਾਲ ਅਠਾਰਾਂ ਤਰੀਕ ਦਾ ਐਲਾਨ ਕਰ ਦਿੱਤਾ। ਅਠਾਰਾਂ ਤਰੀਕ ਨੂੰ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਹੈ। ਪੰਜਾਬ ਦੇ ਵਾਸਤੇ ਬੁਰੀ ਖਬਰ ਹੈ ਕਿਉਂਕਿ ਪੰਜਾਬ ਦੇ ਅੰਦਰ ਇਹ ਹੜਤਾਲ ਹੋਵੇਗੀ। ਹੋ ਸਕਦਾ ਕਿ ਇਸ ਦੇ ਨਾਲ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਆਵਾਜਾਈ ਅਤੇ ਰਿਸੋਰਸਸ ਦੀ ਉਪਲਬਧਤਾ ਨੂੰ ਠੇਸ ਪਹੁੰਚੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.